ਦਾਰੂ ਜਿਹੜੀ ਹੈ, ਇਹ ਐਕਚੁਅਲ ਦਾਰੂ ਨਹੀਂ ਹੈ। ਦਾਰੂ ਜਿਹਨੂੰ ਆਪਾਂ ਜਿਹੜੀ ਠੇਕਿਆਂ ਤੇ ਮਿਲਦੀ ਹੈ, ਭਾਵੇਂ ਉਹ ਅੰਗਰੇਜ਼ੀ ਠੇਕਾ ਹੈ ਤੇ ਭਾਵੇਂ ਉਹ ਦੇਸੀ ਠੇਕਾ ਹੈ, ਉਹ ਜਿਹੜੀ ਉਹਦੇ ਵਿੱਚ ਜਿਹੜਾ ਕੰਟੈਂਟ ਹੈ, ਉਹ ਇਥਾਈਲ ਅਲਕੋਹਲ ਹੈ। ਉਹ ਜਿਹੜੀ ਮੈਥੇਨੌਲ ਹੈ, ਉਹਦਾ ਸਟਰਕਚਰ ਤਾਂ ਚਲੋ ਅਲਕੋਹਲ ਨਾਲ ਥੋੜਾ ਮਿਲਦਾ ਜੁਲਦਾ ਹੀ ਹੈ, ਬਟ ਉਹ ਬੰਦਿਆਂ ਦੇ ਪੀਣ ਦੇ ਲਾਇਕ ਨਹੀਂ ਹੈ। ਇੰਡਸਟਰੀਅਲ ਸੋਲਵੈਂਟ ਹੈ, ਕੁਝ ਅਲੱਗ ਕੈਮੀਕਲ ਡਿਵੈਲਪ ਕਰਨ ਲਈ ਕੰਮ ਆਉਂਦਾ, ਕੁਝ ਹੋਰ ਕੈਮੀਕਲ ਬਣਾਉਣ ਲਈ ਕੰਮ ਆਉਂਦਾ। ਇਹ ਸਸਤਾ ਹੈ। ਇਹ ਬਹੁਤ ਹੀ ਜਿਹੜੀ ਹੈ, ਇਹ ਜਦੋਂ ਵੀ ਮੈਥੇਨੌਲ ਦੀ ਕੁਆਂਟੀਟੀ ਉਹਦੇ ਵਿੱਚ ਵੱਧ ਜਾਂਦੀ ਹੈ, ਇਹ ਜਾਨਲੇਵਾ ਹੋ ਜਾਂਦੀ ਹੈ। ਜਿਹੜੀ ਕੱਚੀ ਸ਼ਰਾਬ ਹੈ, ਜਿਹੜੀ ਗੰਦੀ ਸਸਤੀ ਸ਼ਰਾਬ ਹੈ, ਬਿਨਾਂ ਫਿਲਟਰੇਸ਼ਨ ਦੀ ਸ਼ਰਾਬ ਹੈ, ਇਹ ਕੋਮਾ ਵੀ ਕਰ ਸਕਦੀ ਹੈ। ਇਹ ਸਕਿਨ ਦੇ ਉੱਪਰ ਪ੍ਰੋਬਲਮ ਆ ਜਾਂਦੀ ਹੈ, ਕਿ ਤੁਸੀਂ ਸੁੰਘਣ ਕਰਕੇ ਪ੍ਰੋਬਲਮ ਆ ਜਾਂਦੀਆਂ, ਅੱਖਾਂ ਰਹਿ ਜਾਂਦੀਆਂ ਔਰ ਜਿਹੜਾ ਪੇਸ਼ੈਂਟ ਹੈ ਉਹ ਮਰ ਵੀ ਜਾਂਦਾ ਹੈ।
ਪਿਛਲੇ ਦਿਨੀ ਅੰਮ੍ਰਿਤਸਰ ਦੇ ਮਜੀਠਾ ਪਿੰਡ ਦੇ ਵਿੱਚ ਇੱਕ ਦਾਰੂ ਪੀਣ ਦੇ ਨਾਲ ਕਈ ਲੋਕਾਂ ਦੀ ਮੌਤ ਹੋ ਗਈ। ਆਖਿਰ ਕਿਸ ਤਰ੍ਹਾਂ ਹੋਇਆ ਵਾ, ਪੂਰੀ ਗੱਲਬਾਤ ਕਰਾਂਗੇ। ਮੇਰੇ ਨਾਲ ਲੁਧਿਆਣਾ ਦੇ ਸੀਨੀਅਰ ਡਾਕਟਰ, ਡਾਕਟਰ ਗੌਰਵ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਅੰਮ੍ਰਿਤਸਰ ਦੇ ਵਿੱਚ ਜੋ ਕਾਂਡ ਹੋਇਆ ਵਾ, ਉਹ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਇਹ ਦਾਰੂ ਪੀਣ ਨਾਲ ਲੋਕ ਜਿਹੜੇ ਨੇ ਮਰ ਗਏ ਨੇ, ਆਖਿਰ ਕੀ ਸੱਚਾਈ ਇਹਦੇ 'ਚ?
ਪਹਿਲਾਂ ਤਾਂ ਪੰਜਾਬ ਕੇਸਰੀ jagbani ਦੇ ਸਾਰੇ ਦਰਸ਼ਕਾਂ ਨੂੰ ਡਾਕਟਰ ਗੌਰਵ ਸਚਦੇਵਾ ਦਾ ਨਮਸਕਾਰ, ਸਤਿ ਸ਼੍ਰੀ ਅਕਾਲ। ਗੌਰਵ ਜੀ, ਇਹ ਦਾਰੂ ਜਿਹੜੀ ਹੈ, ਇਹ ਐਕਚੁਅਲ ਦਾਰੂ ਨਹੀਂ ਹੈ। ਜਿਹੜੀ ਕਿ ਦਾਰੂ ਜਿਹਨੂੰ ਆਪਾਂ ਜਿਹੜੀ ਠੇਕਿਆਂ ਤੇ ਮਿਲਦੀ ਹੈ, ਭਾਵੇਂ ਉਹ ਅੰਗਰੇਜ਼ੀ ਠੇਕਾ ਹੈ ਤੇ ਭਾਵੇਂ ਉਹ ਦੇਸੀ ਠੇਕਾ ਹੈ, ਉਹ ਜਿਹੜੀ ਉਹਦੇ ਵਿੱਚ ਜਿਹੜਾ ਕੰਟੈਂਟ ਹੈ, ਉਹ ਇਥਾਈਲ ਅਲਕੋਹਲ ਹੈ। ਲੇਕਿਨ ਇਥਾਈਲ ਅਲਕੋਹਲ ਦਾ ਮਿਲਦਾ ਜੁਲਦਾ, ਸੇਮ ਰੰਗ ਦਾ, ਸੇਮ ਖੁਸ਼ਬੂ ਦਾ ਔਰ ਨਸ਼ਾ ਵੀ ਕਰਦਾ, ਉਹ ਹੈਗਾ ਮੈਥੇਨੌਲ। ਉਹ ਜਿਹੜੀ ਮੈਥੇਨੌਲ ਹੈ, ਉਹਦਾ ਸਟਰਕਚਰ ਤਾਂ ਚਲੋ ਅਲਕੋਹਲ ਨਾਲ ਥੋੜਾ ਮਿਲਦਾ ਜੁਲਦਾ ਹੀ ਹੈ, ਬਟ ਉਹ ਬੰਦਿਆਂ ਦੇ ਪੀਣ ਦੇ ਲਾਇਕ ਨਹੀਂ ਹੈ। ਸੋ ਲੋਕੀ ਇਹਦਾ ਗਲਤ ਇਸਤੇਮਾਲ ਕਰਦੇ ਆ। ਇਹ ਜਿਹੜਾ ਮਿਥੇਨੌਲ ਹੈ, ਇਹ ਇੰਡਸਟਰੀਅਲ ਸੋਲਵੈਂਟ ਆ, ਇੰਡਸਟਰੀਅਲ ਸੋਲਵੈਂਟ ਹੈ, ਕੁਝ ਅਲੱਗ ਕੈਮੀਕਲ ਡਿਵੈਲਪ ਕਰਨ ਲਈ ਕੰਮ ਆਉਂਦਾ, ਕੁਝ ਹੋਰ ਕੈਮੀਕਲ ਬਣਾਉਣ ਲਈ ਕੰਮ ਆਉਂਦਾ। ਇਹ ਸਸਤਾ ਆ ਤੇ ਇਹ ਲੋਕੀ ਕਈ ਸ਼ਰਾਬਾਂ 'ਚ ਥੋੜਾ ਜਿਹਾ ਉਹਨੂੰ ਉਹ ਕਰਨ ਲਈ, ਜਿਵੇਂ ਆਪਾਂ ਨਕਲੀ ਸ਼ਰਾਬ ਨਹੀਂ ਕਹਿੰਦੇ ਆਪਾਂ ਵੀ ਨਕਲੀ ਸ਼ਰਾਬ ਮਿਲਦੀ ਹੈ, ਤਾਂ ਜਿਹੜੀ ਇਹ ਨਕਲੀ ਸ਼ਰਾਬ 'ਚ ਵੀ ਕਈ ਵਾਰੀ ਉਹ ਥੋੜਾ ਪਾ ਦਿੰਦੇ ਨੇ, ਜਿਹੜੇ ਆਪਾਂ ਕਹਿੰਦੇ ਵੀ ਨਕਲੀ ਬੋਤਲ ਭਰੀ ਹੋਈ ਹੈ। ਪਰ ਜਦੋਂ ਇਸ ਦਾ ਇਸਤੇਮਾਲ ਜ਼ਿਆਦਾ ਹੋ ਜਾਂਦਾ ਹੈ ਔਰ ਜ਼ਿਆਦਾ ਮਾਤਰਾ ਦੇ ਵਿੱਚ ਕੱਚੀ ਸ਼ਰਾਬ ਜਿਹੜੀ ਬਣਾਈ ਜਾਂਦੀ ਹੈ, ਬਿਨਾਂ ਪ੍ਰੂਫ ਦੀ ਬਣਾਈ ਜਾਂਦੀ ਹੈ, ਠੀਕ ਹੈ ਨਾ, ਬਿਨਾਂ ਫਿਲਟਰੇਸ਼ਨ ਦੀ ਬਣਾਈ ਜਾਂਦੀ ਹੈ, ਜਿਹਨੂੰ ਅਸੀਂ ਮਤਲਬ ਦੇਸੀ ਤਾਂ ਨਹੀਂ ਕਹਿ ਸਕਦੇ, ਜਿਹਨੂੰ ਆਪਾਂ ਦੂਜੀ ਸ਼ਰਾਬ ਕਹਿੰਦੇ, ਕੱਚੀ ਸ਼ਰਾਬ ਕਹਿ ਦਿੰਦੇ ਆ, ਜਾਂ ਜਿਹਨੂੰ ਸਸਤੀ ਹੁੰਦੀ ਹੈ। ਇਹ ਬਹੁਤ ਹੀ ਜਿਹੜੀ ਹੈ, ਇਹ ਜਦੋਂ ਵੀ ਮੈਥਨੋਲ ਦੀ ਕੁਆਂਟੀਟੀ ਉਹਦੇ ਵਿੱਚ ਵੱਧ ਜਾਂਦੀ ਹੈ, ਇਹ ਜਾਨਲੇਵਾ ਹੋ ਜਾਂਦੀ ਹੈ।
ਬੋਡੀ 'ਚ ਕਿਸ ਤਰ੍ਹਾਂ ਦਾ ਅਸਰ ਕਰਦੀ? ਪੀਣ ਤੋਂ ਬਾਅਦ ਕਿੰਨੀ ਦੇਰ ਬਾਅਦ ਅਸਰ ਕਰਨਾ ਸ਼ੁਰੂ ਕਰ ਦਿੰਦੀ ਹੈ?
ਦੇਖੋ, ਇਹ ਤਾਂ ਜਿਸ ਤਰ੍ਹਾਂ ਇਥਾਈਲ ਅਲਕੋਹਲ ਹੈ, ਜਿਸ ਤਰ੍ਹਾਂ ਦੂਜੀ ਆਪਾਂ ਸ਼ਰਾਬ ਪੀਂਦੇ ਆ, ਜਿੱਦਾਂ ਉਹ ਅਸਰ ਕਰਦੀ ਹੈ, ਉਦਾਂ ਹੀ ਇਹ ਅਸਰ ਕਰਦੀ। ਮੈਟਾਬੋਲਿਜ਼ਮ ਉਹੀ ਹੈ, ਇਹਨੇ ਜਾਣਾ, ਲਿਵਰ ਤੋਂ ਮੈਟਾਬੋਲਾਈਜ਼ ਹੋਣਾ, ਪਰ ਜਿਹੜੇ ਇਹਦੇ ਮੈਟਾਬੋਲਾਈਜ਼, ਜਦੋਂ ਇਹ ਲਿਵਰ ਚ ਮੈਟਾਬੋਲਾਈਜ਼ ਹੁੰਦੀ ਹੈ, ਜਦੋਂ ਉਹ ਫਾਰਮੈਲਡੀਹਾਈਡ ਵਰਗੇ ਸਾਲਟ ਉੱਥੋਂ ਨਿਕਲਦੇ ਨੇ ਇਹਦੇ ਜਦੋਂ ਮੈਟਾਬੋਲਿਜ਼ਮ ਤੋਂ ਬਾਅਦ, ਉਹ ਬਹੁਤ ਜਾਨਲੇਵਾ ਨੇ।
ਡਾਕਟਰ ਸਾਹਿਬ, ਕਿਹਾ ਜਾਂਦਾ ਕਿ ਇਮੀਡੀਏਟਲੀ ਜਿਹੜਾ ਵਾ ਬੋਡੀ ਦੇ ਅੰਦਰ ਜਦੋਂ ਜਾਂਦੀ ਆ ਤਾਂ ਛਾਲੇ ਬਣਾ ਕੇ ਫੋਰਥ ਸਟੇਜ ਦਾ ਕੈਂਸਰ ਦਾ ਜਿਹੜਾ ਬਣਾ ਦਿੰਦੀ ਹੈ।
ਦੇਖੋ, ਇਹ ਕੈਂਸਰ ਕਦੇ ਇਮੀਡੀਏਟ ਨਹੀਂ ਹੁੰਦਾ, ਪਰ ਇਹ ਤਾਂ ਇਮੀਡੀਏਟ ਜਿਹੜਾ ਹੈ, ਇਹ ਪੇਸ਼ੈਂਟ ਫਾਰਮੈਲਡੀਹਾਈਡ ਬਣ ਜਾਂਦਾ ਹੈ, ਪੇਸ਼ੈਂਟ ਕੋਮਾ ਚਲਾ ਜਾਂਦਾ ਹੈ। ਔਰ ਦੇਖੋ, ਜੇ ਘੱਟ ਮਾਤਰਾ 'ਚ ਹੋਵੇ, ਆਪਾਂ ਕਈ ਵਾਰ ਦੇਖਿਆ ਲੋਕੀ ਅੰਨੇ ਵੀ ਹੋ ਜਾਂਦੇ ਆ। ਸੋ ਇਹ ਜਿਹੜੀ ਮੈਥੇਨੋਲ ਹੈ, ਜਿਹੜੀ ਹੂਚ ਹੈ, ਜਿਹੜੀ ਕੱਚੀ ਸ਼ਰਾਬ ਹੈ, ਜਿਹੜੀ ਗੰਦੀ ਸਸਤੀ ਸ਼ਰਾਬ ਹੈ, ਬਿਨਾਂ ਫਿਲਟਰੇਸ਼ਨ ਦੀ ਸ਼ਰਾਬ ਹੈ, ਇਹ ਕੋਮਾ ਵੀ ਕਰ ਸਕਦੀ ਹੈ। ਇਹ ਸਕਿਨ ਦੇ ਉੱਪਰ ਪ੍ਰੋਬਲਮ ਆ ਜਾਂਦੀਆਂ, ਕਿ ਤੁਸੀਂ ਸੁੰਘਣ ਕਰਕੇ ਪ੍ਰੋਬਲਮ ਆ ਜਾਂਦੀਆਂ, ਅੱਖਾਂ ਰਹਿ ਜਾਂਦੀਆਂ ਔਰ ਜਿਹੜਾ ਪੇਸ਼ੈਂਟ ਹੈ ਉਹ ਮਰ ਵੀ ਜਾਂਦਾ। ਔਰ ਤੁਸੀਂ ਦੇਖਿਆ ਹੋਣਾ, ਦਿਨ ਬ ਦਿਨ ਤੁਹਾਨੂੰ ਜਦੋਂ ਜਿਵੇਂ ਜਿਵੇਂ ਖਬਰ ਆ ਰਹੀ ਹੈ, ਉਹ ਮਰਨ ਵਾਲਿਆਂ ਦੀ ਤਾਦਾਦ ਵੱਧਦੀ ਜਾ ਰਹੀ ਹੈ। 16 ਤੋਂ 21 ਹੋਈ, ਅੱਜ 23 ਹੋ ਗਈ ਹੈ। ਸੋ ਇਹ ਹੌਲੀ ਹੌਲੀ ਪੇਸ਼ੈਂਟ ਜਿਹੜੇ ਨੇ ਨਾ, ਜਿਵੇਂ ਜਿਵੇਂ ਅੰਦਰੋਂ ਕੋਈ ਕੋਮਾ 'ਚ ਪਿਆ, ਕੁਝ ਹੋਰ ਪਿਆ, ਇਹ ਵੀ ਹੌਲੀ ਹੌਲੀ ਜਿਹੜੀ ਹੈ ਇਹ ਜਾਨਲੇਵਾ ਹੋ ਜਾਂਦੀ ਹੈ।
ਆਖਰੇ ਮਾਰ ਹੀ ਦਿੰਦੀ ਬੰਦੇ ਨੂੰ, ਚਾਹੇ ਜਿੰਨੀ ਮਰਜ਼ੀ ਤੁਸੀਂ ਇਹਨੂੰ ਪੀਤੀ ਕੁਆਂਟੀਟੀ 'ਚ ਪੀਤੀ।
ਬਿਲਕੁਲ, ਜੇ ਇੱਕ ਲਿਮਿਟਿਡ ਮਾਤਰਾ ਤੋਂ ਵੱਧ ਕਿਸੇ ਸ਼ਰਾਬ 'ਚ ਮੈਥੇਨੋਲ ਪਾਈ ਜਾਵੇ, ਕਿਉਂਕਿ ਮੈਂ ਦੱਸਿਆ ਨਾ ਕਿ ਮੈਥੇਨੋਲ ਤਾਂ ਲੋਕੀ ਗੰਦੀ ਜਿਹੜੀ ਮਹਿੰਗੀਆਂ ਸ਼ਰਾਬਾਂ ਨੇ ਉਹਨਾਂ ਨੂੰ ਭਰਨ ਲਈ ਵੀ ਇਸਤੇਮਾਲ ਕਰਦੇ ਨੇ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਇਹਦਾ ਕਲਰ, ਇਹਦਾ ਜਿਹੜਾ ਹੈ ਦੇਖਣ ਨੂੰ ਉਹ ਕਲਰ, ਖੁਸ਼ਬੂ ਹੈ ਨਾ, ਤੇ ਇਹਦਾ ਜਿਹੜਾ ਫਰੈਗਰੈਂਸ ਹੈ ਤੇ ਜਿਹੜੀ ਇਹਦੀ ਉਹ ਹੈ ਨਸ਼ਾ ਕਰਨ ਵਾਲੀ ਉਹ ਹੈ, ਉਹ ਸੇਮ ਹੈ, ਬਟ ਇਹ ਸਿਹਤ ਲਈ ਚੰਗੀ ਨਹੀਂ ਹੈ।
ਇਹ ਤਾਂ ਨਕਲੀ ਸ਼ਰਾਬ ਹੋ ਗਈ। ਜੇ ਆਪਾਂ ਦੂਜੀ ਸ਼ਰਾਬਾਂ ਦੀ ਗੱਲ ਕੀਤੀ ਜਾਵੇ, ਉਹ ਠੇਕਿਆਂ ਤੇ ਮਿਲਦੀ ਆ, ਬਾਹਰ ਦੇ ਵਿੱਚ ਮਿਲਦੀ ਆ, ਕੀ ਉਹ ਪੀਣਾ ਲਾਭਦਾਇਕ ਹੈ ਕਿ ਹਾਨੀਕਾਰਕ ਹੈ?
ਦੇਖੋ, ਇਹ ਮੈਂ ਅੱਜ ਤੱਕ ਜਿੰਨੇ ਵੀ ਸੈਂਕੜੋ ਲੈਕਚਰ ਮੈਂ ਕਿੱਥੇ ਵੀ ਦੇਣਾ, ਇੱਕ ਬੜਾ ਪਾਰਟਿਕੂਲਰ ਸਵਾਲ ਹੁੰਦਾ ਹੈ ਸਾਰੀ ਪਬਲਿਕ ਦਾ ਵੀ ਡਾਕਟਰ ਸਾਹਿਬ, ਸ਼ਰਾਬ ਕਿੰਨੀ ਪੀਣੀ ਚਾਹੀਦੀ ਹੈ? ਔਰ ਸਾਡਾ ਪਹਿਲਾ ਜਵਾਬ ਇਹ ਹੁੰਦਾ ਹੈ, ਸ਼ਰਾਬ ਕਦੇ ਨਹੀਂ ਪੀਣੀ ਚਾਹੀਦੀ, ਇਹਦਾ ਕਦੇ ਵੀ ਬੈਨੀਫੀਸ਼ੀਅਲ ਇਫੈਕਟ ਨਹੀਂ ਹੁੰਦਾ। ਪਰ ਹਾਂ, ਜਦੋਂ ਅਸੀਂ ਉਹਦੀਆਂ ਗੱਲ ਕਰਦੇ ਹਾਂ ਤੁਸੀਂ ਕਿੰਨੀ ਪੀ ਸਕਦੇ ਹੋ, ਤੇ ਅਸੀਂ ਕਹਿੰਦੇ ਹਾਂ ਵੀ ਇੱਕ ਨਾਰਮਲ ਮੇਲ ਨੂੰ, ਇੱਕ ਬੰਦੇ ਨੂੰ ਜਿਹੜਾ ਹੈ ਉਹ 90 ml ਹਫ਼ਤੇ 'ਚ ਦੋ ਵਾਰੀ ਲੈ ਸਕਦੇ ਹੈ। ਉਹ ਇੱਕ ਲਿਮਟਿਡ ਸ਼ਰਾਬ ਹੈ ਜਿਹੜੀ ਤੁਹਾਨੂੰ ਬਹੁਤ ਘੱਟ ਜਿਹੜਾ ਹੈ ਉਹ ਇਫੈਕਟ ਕਰਦੀ ਹੈ, ਪਰ ਵੈਸੇ ਦੇਖਿਆ ਜਾਵੇ ਤਾਂ ਸ਼ਰਾਬ ਬੈਨੀਫੀਸ਼ੀਅਲ ਤਾਂ ਕਦੇ ਵੀ ਨਹੀਂ ਹੋਈ। ਇਹਦੇ ਸਾਈਡ ਇਫੈਕਟ ਹੀ ਸਾਈਡ ਇਫੈਕਟ ਨੇ।
ਡਾਕਟਰ ਸਾਹਿਬ, ਦੇਖਿਆ ਵੀ ਹੁੰਦਾ ਕਿ ਇਹ ਹਾਨੀਕਾਰਕ ਹੈ, ਸ਼ਰਾਬ ਪੀਣਾ ਹਾਨੀਕਾਰਕ ਹੈ, ਤੰਬਾਕੂ ਖਾਣਾ ਹਾਨੀਕਾਰਕ ਹੈ, ਲੋਕ ਫਿਰ ਵੀ ਵੱਡੀ ਮਾਤਰਾ 'ਚ ਇਹਦਾ ਸੇਵਨ ਕਰਦੇ ਨੇ। ਤੇ ਨੁਕਸਾਨ ਤਾਂ ਹੁੰਦਾ ਹੀ ਆ ਬੋਡੀ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦਾ।
ਦੇਖੋ ਗੌਰਵ ਜੀ, ਇਹ ਜਦੋਂ ਕਾਇਨਾਤ ਰੱਬ ਨੇ ਬਣਾਈ ਸੀ ਤੇ ਇਹ ਨਸ਼ੇ ਉਦੋਂ ਦੇ ਹੀ ਨਾਲ ਜੁੜੇ ਹੋਏ ਆ। ਜੇ ਤੁਸੀਂ ਕੋਈ 1000 ਸਾਲ ਪਹਿਲਾਂ ਦੀ ਕੋਈ ਤੁਸੀਂ ਜਿਹੜੀ ਮੈਥੋਲੋਜੀ ਦੀ ਕੋਈ ਕਿਤਾਬ ਪੜ੍ਹ ਲਓਗੇ ਜਾਂ ਕੋਈ ਰਮਾਇਣ ਪੜ੍ਹ ਲਓਗੇ ਜਾਂ ਤੁਸੀਂ ਕੋਈ ਧਤੂਰਾ ਤੁਹਾਨੂੰ ਨਜ਼ਰ ਆਏਗਾ, ਕਦੇ ਤੁਹਾਨੂੰ ਕੁਝ ਨਜ਼ਰ ਆਏਗਾ, ਤੁਹਾਨੂੰ ਕਿਤੇ ਨਾ ਕਿਤੇ ਇਹ ਬੰਦਾ ਆਪਣੇ ਆਪ ਨੂੰ ਮਸਤੀ 'ਚ ਲਿਆਉਣ ਲਈ ਆਪਣੇ ਆਪ ਨੂੰ ਨਸ਼ੇ ਦੇ ਵਿੱਚ ਜਿਹੜਾ। ਔਰ ਤੁਹਾਡੇ ਚੈਨਲ ਦੇ ਰਾਹੀਂ ਅੱਜ ਮੈਂ ਇੱਕ ਬੜਾ ਮੈਸੇਜ ਘੱਟੋ ਘੱਟ ਯੰਗ ਬੱਚਿਆਂ ਨੂੰ, ਯੂਥ ਨੂੰ ਦੇਣਾ ਚਾਹੁੰਦਾ ਕਿ ਕਿਰਪਾ ਕਰਕੇ ਇਹ ਜਿਹੜੇ ਨਸ਼ੇ ਜਿਹੜੇ ਹੁਣ ਚੱਲ ਪਏ ਨੇ, ਮੈਂ ਸਾਡੇ ਹਸਪੀਟਲ, ਕਿਉਂਕਿ ਮੈਂ ਨਿਊਰੋ ਸਾਇੰਸਸ ਹਸਪੀਟਲ 'ਚ ਅਰੋੜਾ ਨਿਊਰੋ ਸੈਂਟਰ 'ਚ ਕੰਮ ਕਰਦਾ, ਸਾਡੇ ਕੋਲੇ ਦਿਨ ਬ ਦਿਨ ਜਿਹੜੇ ਨਵੇਂ ਨਸ਼ੇ ਨੇ, heroin, cocaine, coke, hash, weed ਜਿਹੜੇ ਨੇ, ਇਹ ਵੱਧਦੇ ਜਾ ਰਹੇ ਨੇ। ਸਾਡੇ ਕੋਲੇ ਇੰਨੇ ਯੰਗ ਮੁੰਡੇ, ਤੁਸੀਂ ਅੱਜ ਵੀ ਰਾਊਂਡ ਕਰਕੇ ਦੇਖੋਗੇ, ਤੁਹਾਨੂੰ ਬਹੁਤ ਸਾਰੇ ਮੁੰਡੇ ਉੱਪਰ ਮਿਲ ਜਾਣਗੇ ਜਿਹੜੇ ਚਿੱਟੇ ਤੇ ਲੱਗੇ ਹੋਏ ਨੇ ਜਾਂ ਜਿਹੜੇ ਹੋਰ ਤਰ੍ਹਾਂ ਦੇ ਸਸਤੇ ਗੰਦੇ ਨਸ਼ੇ ਕਰਦੇ ਨੇ। ਬਲਕਿ ਸਸਤੇ ਨਹੀਂ ਕਹੂੰਗਾ, ਇਹ ਮਹਿੰਗੇ ਨਸ਼ੇ ਵੀ ਨੇ, ਇਹਨਾਂ ਚੋਂ ਕਈ ਸਾਰੇ ਬਹੁਤ ਮਹਿੰਗੇ ਵੀ ਨੇ। ਮੈਂ ਤੁਹਾਡੇ ਚੈਨਲ ਦੇ ਰਾਹੀਂ ਅੱਜ ਜਨਤਾ ਨੂੰ ਅਵੇਅਰ ਕਰਨਾ ਚਾਹੁੰਦਾ ਵੀ ਕਿਰਪਾ ਕਰਕੇ ਤੁਸੀਂ ਕਦੇ ਇਹਨੂੰ ਟੇਸਟ ਵੀ ਨਾ ਕਰੋ। ਸ਼ੁਰੂ ਸ਼ੁਰੂ 'ਚ ਤੁਹਾਨੂੰ ਚੰਗਾ ਲੱਗੂਗਾ, ਪਰ ਤੁਸੀਂ ਇਹਦੇ ਚੰਗੁਲ ਚੋਂ ਬਾਹਰ ਨਹੀਂ ਨਿਕਲ ਪਾਓਗੇ। ਇਹ ਵੀ ਅਲਟੀਮੇਟਲੀ ਤੁਹਾਡਾ ਘਰ ਵੀ ਉਜਾੜੂਗਾ ਤੇ ਇਹ ਜਾਨਲੇਵਾ ਵੀ ਹੈ ਹੀ ਹੈ।
ਸਰ, ਸਰਕਾਰ ਵੱਲੋਂ ਵੀ ਉਪਰਾਲਾ ਕੀਤਾ ਗਿਆ ਕਿ ਸਕੂਲਾਂ ਦੇ ਵਿੱਚ ਐਨਰਜੀ ਡਰਿੰਕ ਬੈਨ ਕਰ ਦਿੱਤੇ ਗਏ, ਸਕੂਲਾਂ ਦੇ ਆਸ-ਪਾਸ ਜਿਹੜੇ ਨੇ ਐਨਰਜੀ ਡਰਿੰਕ ਨਾ ਵਿਕਣ, ਉਹਨਾਂ ਤੇ ਕਾਰਵਾਈ ਕੀਤੀ ਜਾਵੇਗੀ। ਕੀ ਇਹ ਵੀ ਨੁਕਸਾਨਦਾਇਕ ਹੈਗੇ ਨੇ?
ਬਿਲਕੁਲ, ਜਿਹੜੇ ਐਨਰਜੀ ਡਰਿੰਕਸ ਨੇ, ਇਹਨਾਂ ਦੇ ਵਿੱਚ ਵੀ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਉਹ ਬ੍ਰੇਨ ਨੂੰ ਆਪਣੇ ਜਿਹੜਾ ਹੈ ਉਹ ਅਸਰ ਕਰਦੀਆਂ ਨੇ, ਆਪਣੀ ਕੋਗਨੀਸ਼ਨ ਤੇ ਅਸਰ ਕਰਦੀਆਂ ਨੇ, ਆਪਣੀ ਸਲੀਪ ਤੇ ਅਸਰ ਕਰਦੀਆਂ ਨੇ। ਬੱਚੇ ਸ਼ੁਰੂ ਸ਼ੁਰੂ ਚ, ਗੱਲ ਉਹੀ ਹੈ, ਜਦੋਂ ਬੱਚੇ ਸ਼ੁਰੂ ਸ਼ੁਰੂ ਚ ਉਹਦਾ ਸੇਵਨ ਕਰਦੇ ਨੇ, ਕਿਉਂਕਿ ਉਹ ਬੈਨ ਡਰੱਗ ਦੇ ਅੰਦਰ ਨਹੀਂ ਆਂਦਾ, ਉਹ ਕਿਸੇ ਸ਼ਡਿਊਲ ਦੇ ਅੰਦਰ ਨਹੀਂ ਆਂਦਾ ਤੇ ਉਹ ਹਰ ਕਰਿਆਨੇ ਦੀ ਦੁਕਾਨ ਤੇ ਵੀ ਮਿਲੀ ਜਾਂਦਾ, ਹਰ ਪਾਨ ਦੀ ਦੁਕਾਨ ਤੇ ਮਿਲੀ ਜਾਂਦਾ ਹੈ, ਹਰ ਗਰੋਸਰੀ ਸਟੋਰ ਤੇ ਮਿਲੀ ਜਾਂਦਾ, ਤਾਂ ਉਹ ਅਪਰੋਚੇਬਲ ਹੈ, ਤੁਸੀਂ ਉਹਨੂੰ ਲੈ ਸਕਦੇ ਹੋ। ਲੇਕਿਨ ਅਲਟੀਮੇਟਲੀ ਉਹ ਵੀ ਜਿਹੜਾ ਹੈ ਉਹਦੇ ਚ ਕੁਝ ਚੀਜ਼ਾਂ ਇਹੋ ਜਿਹੀਆਂ ਪਾਈ ਜਾਂਦੀਆਂ, ਕੋਕੇਨ ਪਾਈ, ਆਪਣੇ ਕੈਫੀਨ ਪਾਈ ਜਾਂਦੀ ਹੈ ਅਧਿਕ ਮਾਤਰਾ ਦੇ ਵਿੱਚ, ਜਿਹੜਾ ਕਿ ਬੱਚਿਆਂ ਨੂੰ ਨਸ਼ਾ ਕਰਦੀ ਹੈ ਤੇ ਬੱਚੇ ਉਹਦੇ ਆਦੀ ਹੋ ਜਾਂਦੇ ਆ। ਸੋ ਇਹ ਬੜਾ ਅੱਛਾ ਉਪਰਾਲਾ ਨੇ। ਬਾਕੀ ਸਰਕਾਰਾਂ ਅੱਜ ਦੀਆਂ ਨਹੀਂ, ਸ਼ੁਰੂ ਤੋਂ ਹੀ ਜਿਹੜੀਆਂ ਨੇ ਨਸ਼ੇ ਦੇ ਖਿਲਾਫ ਇਹ ਜਿਹੜਾ ਹੈ ਕਰਦੀਆਂ ਰਹੀਆਂ ਨੇ। ਅੱਜ ਮੇਰਾ ਫਿਰ ਸਰਕਾਰਾਂ ਤੋਂ ਵੀ ਬੜਾ ਉਹ ਹੈਗਾ ਕਿ ਵੀ ਆਪਾਂ ਹਜੇ ਇਹਨੂੰ ਖਤਮ ਨਹੀਂ ਕਰ ਪਾਏ। ਅੱਜ ਵੀ ਹਰ ਗਲੀ ਮੁਹੱਲੇ 'ਚ ਤੁਸੀਂ ਅਖਬਾਰ ਪੜ੍ਹ ਕੇ ਦੇਖ ਲਓ, ਕੋਈ ਨਾ ਕੋਈ ਡਰੱਗ ਪੈਡਲਰ ਰੋਜ਼ ਫੜਿਆ ਜਾਂਦਾ ਹੈ, ਹਰ ਪਿੰਡ ਦੇ ਵਿੱਚ ਫੜਿਆ ਜਾਂਦਾ ਹੈ ਔਰ ਨਸ਼ਾ ਵਧੀ ਜਾ ਰਿਹਾ, ਘਟਿਆ ਨਹੀਂ ਹੈਗਾ। ਮੇਰਾ ਲੇਕਿਨ ਸਿੱਧਾ ਜਿਹੜਾ ਲੋਕਾਂ ਨੂੰ ਹੈ ਵੀ ਤੁਸੀਂ ਪਲੀਜ਼ ਇਹਨਾਂ ਚੀਜ਼ਾਂ ਤੋਂ ਦੂਰ ਰਹੋ।
ਇਹਨਾਂ ਲੋਕ ਆਪਣੀ ਖੇਡਾਂ ਵੱਲ ਜਾਓ, ਆਪਣੇ ਐਕਸਟਰਾ ਕਰਿਕੂਲਰ ਐਕਟੀਵਿਟੀ ਵੱਲ ਜਾਓ, ਤੁਸੀਂ ਜਿਹੜਾ ਹੈ ਇਹਨਾਂ ਚੀਜ਼ਾਂ ਤੋਂ ਦੂਰ ਰਹੋ।
ਹਾਂ ਬਿਲਕੁਲ, ਇਹ ਸਨ ਡਾਕਟਰ ਗੌਰਵ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਅੰਮ੍ਰਿਤਸਰ ਮਜੀਠਾ ਦੇ ਵਿੱਚ ਜੋ ਕਾਂਡ ਹੋਇਆ, ਜਿਸ ਕਾਰਨ ਨਕਲੀ ਸ਼ਰਾਬ ਕਾਰਨ ਜਿਹੜੇ ਬਹੁਤ ਸਾਰੇ ਲੋਕ ਮਰ ਗਏ ਨੇ, ਆਖਿਰ ਉਸ ਸ਼ਰਾਬ ਦੇ ਵਿੱਚ ਕੀ ਸੀਗਾ, ਉਸ ਦਾ ਜਵਾਬ ਵੀ ਤੁਹਾਨੂੰ ਮਿਲ ਗਿਆ ਵਾ। ਸਸਤੀ ਸ਼ਰਾਬ ਵੱਲ ਤੁਸੀਂ ਨਾ ਜਾਓ। ਸ਼ਰਾਬ ਤਾਂ ਹਾਨੀਕਾਰਕ ਹੈਗੀ, ਕੋਈ ਵੀ ਸ਼ਰਾਬ ਉਹ ਹਾਨੀਕਾਰਕ ਹੈਗੀ ਆ, ਪਰ ਸ਼ਰਾਬ ਦਾ ਸੇਵਨ ਤੁਸੀਂ ਨਾ ਕਰੋ। ਇਹ ਇੱਕ ਮੈਸੇਜ ਜਿਹੜਾ ਵਾ ਸਿੱਧਾ ਸਿੱਧਾ ਡਾਕਟਰ ਗੌਰਵ ਵੱਲੋਂ ਦਿੱਤਾ ਗਿਆ ਵਾ। ਕੈਮਰਾਮੈਨ ਗੁਰਵਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਲੁਧਿਆਣਾ।